ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਜਿਹੜਾ ਜੁੱਧ ਨਸ਼ਾ ਵਿਰੋਧ ਉਹਦੇ ਸਬੰਧ ਵਿੱਚ ਸਾਡੀ ਜਿਹੜੀ ਮਹਿੰਮ ਚੱਲ ਰਹੀ ਆ ਉਹਦੇ ਦੌਰਾਨ ਹੀ ਸਾਡੇ ਮਹਿਤਾ ਪੁਲਿਸ ਵੱਲੋਂ ਕੱਲ ਮਿਤੀ 24 ਨੂੰ ਉਦੋਂ ਨੰਗਲ ਪਿੰਡ ਦੇ ਵਿੱਚ ਮੁਕਰੀ ਹੋਈ ਸੀ ਤੇ ਉੱਥੇ ਇੱਕ ਜਿਹੜਾ ਬਲਜਿੰਦਰ ਸਿੰਘ ਦਾ ਆਉਂਦਾ ਬੰਦਾ ਹੈ ਜੋ ਉਹਦੀ ਘਰ ਦੀ ਆ ਇਹ ਨਸ਼ੇ ਦਾ ਕੰਮ ਕਰਦੇ ਆ ਇਹ ਅਸੀਂ ਉੱਥੇ ਪਰਚਾ ਰਜਿਸਟਰਡ ਕਰਕੇ ਤੇ ਮੇਰੀ ਹਾਜ਼ਰੀ ਦੇ ਵਿੱਚ ਉੱਥੇ ਜਾ ਕੇ ਅਸੀਂ ਰੇਡ ਕੀਤਾ ਇਹਨਾਂ ਦੇ ਘਰ ਤੇ ਇਹਦੇ ਵਿੱਚ ਜੀਵਨਦੀਪ कौर ਦਲਵਿੰਦਰ ਸਿੰਘ ਦੇ ਘਰਵਾਲੀ ਆ ਇਹਦੀ ਕਸਟਡੀ ਚ ਇਹਦੇ ਘਰੋਂ ਆਸੀ ਅ ਡੇਢ ਕਿਲੋ ਦੇ ਲਗਭਗ ਅ ਹਿਰਨ ਜਿਹੜੀ ਆ ਰਿਕਵਰ ਕੀਤੀ ਤੇ ਜਿਹੜਾ ਇਹਦਾ ਘਰਵਾਲਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਕਾਰ ਜਿਹੜੀ ਸਰਚ ਕੀਤੀ ਆ ਕਾਰ ਦੇ ਵਿੱਚੋਂ ਵੀ ਡੇਢ ਕਿਲੋ ਦੇ ਲਗਭਗ ਅ ਸਾਨੂੰ ਜਿਹੜੀ ਆ ਹਿਰਨ बरामद ਹੋਈ ਹੈ ਟੋਟਲ 3 ਕਿਲੋ ਤੇ 44 ਗ੍ਰਾਮ ਸਾਨੂੰ ਹਿਰਨ ਇਹਨਾਂ ਤੋਂ ਮਿਲੀ ਆ ਇੱਕ ਜਗਾਨਾ ਪਿਸਟਲ ਗੱਡੀ ਚੋਂ ਮਿਲਿਆ 20 ਬੋਰ ਦਾ 3 ਰੌਂਡ ਤੇ ਇੱਕ ਮੈਗਜ਼ੀਨ ਤੇ ਇੱਕ Swift ਗੱਡੀ ਦੋ ਕੰਡੇ ਤੇ 20000 ਡਰਗ ਮਨੀ ਸਾਨੂੰ ਇਹਨਾਂ ਤੋਂ ਰਿਕਵਰ ਹੋਈ ਹੈ। ਪਰਚਾ ਅਸੀਂ ਰਜਿਸਟਰਡ ਕਰਕੇ ਅੱਜ ਅਸੀਂ ਪੇਸ਼ ਕੀਤੇ ਆ ਤੇ ਤਿੰਨ ਦਿਨ ਦਾ ਜਿਹੜਾ ਇਹਦਾ ਲੇਡੀ ਦਾ ਰਿਮਾਂਡ ਸਾਨੂੰ ਮਿਲ ਗਿਆ। ਕਾਡੀ ਚੱਲ ਰਹੀ ਆ। ਇਹ ਇਹ ਬਲਜਿੰਦਰ ਸਿੰਘ ਦੇ ਉੱਤੇ 6 ਪਰਚੇ ਪਹਿਲਾਂ ਤੋਂ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ। ਇੱਕ ਚੀਜ਼ ਦੇ ਪਰਚੇ ਦਰਜ ਇਹ ਪਹਿਲਾਂ ਇਹਦੇ ਤੇ ਹਥਿਆਰਾਂ ਦੇ ਤੇ ਪਲੱਸ ਇਹ ਜਿਹੜੇ ਨੇ ਇਸੀ ਤਰ੍ਹਾਂ ਸਾਡੇ ਆਪਣੇ ਜੰਡਿਆਲਾ ਖਾਣੇ ਦੇ ਵਿੱਚ ਵੀ ਐ ਐਸ ਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਦੇਵੀदासਪੁਰਾ ਜਿਹੜਾ ਲਿੰਕ ਰੋਡ ਜਾਂਦੀ ਆ ਮਹਿਰਬਾਨਪੁਰਾ ਉਧਰ ਤੇ ਆਪਣੇ ਨਾਕਾ ਲਾਇਆ ਸੀ ਤੇ ਦੋ ਬੰਦੇ ਜਿਹੜੇ ਆ ਤੁਹਾਡੇ ਜਿਹੜੇ ਤੁਸੀਂ ਫੋਟੋ ਵੀ ਲਈਆਂ ਇਹਨਾਂ ਦੀ ਸਤਰਾਮ ਸਿੰਘ ਸਾਨੂੰ ਕੁਲਵਿੰਦਰ ਸਿੰਘ ਛੇਕੂਪੁਰ ਮਹੱਲਾ ਸਾਡੇ ਇਥੋਂ ਜੰਡਿਆਲੇ ਦੇ ਤੇ ਇੱਕ ਜਗਮੀਤ ਸਿੰਘ ਏਲੀਅਸ ਗੁਨਾਲ ਸਾਨੂੰ ਸਵਰਨ ਸਿੰਘ ਇਹ ਰਜੇਂਦਰ ਨਗਰ ਮੁਕਬੂਲਪੁਰੇ ਦਾ ਇਹ ਦੋਨਾਂ ਬੰਦਿਆਂ ਨੂੰ ਆਉਂਦੇ ਰੋਕਿਆ ਇਹਨਾਂ ਨੇ ਨਾਕਾ ਤੋੜ ਕੇ ਭੱਜੇ ਸਾਡੀ ਟੀਮ ਨੇ ਐਸ ਐਚਓ ਸਾਹਿਬ ਨੇ ਤਾਂ ਟੀਮ ਨੇ ਬੜੀ ਮਸਤੀ ਦੇ ਨਾਲ ਇਹਨਾਂ ਨੂੰ ਮਗਰ ਜਾ ਕੇ ਫੜਿਆ ਫੜ ਕੇ ਤੇ ਇਹਨਾਂ ਨੂੰ ਵੀ ਫਿਰ ਮੇਰੀ ਹਾਜ਼ਰੀ ਦੇ ਵਿੱਚ ਸ਼ੱਕ ਹੋਇਆ ਇਹਨਾਂ ਨੂੰ ਇਹ ਨਸ਼ਾ ਹੈ ਤੇ ਫਿਰ ਮੈਨੂੰ ਬੁਲਾਇਆ ਗਿਆ ਮੈਂ ਮੌਕੇ ਤੇ ਗਿਆ ਮੇਰੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਸਰਚ ਕੀਤੀ ਗਈ ਜਿਹੜੀ ਦੋਨਾਂ ਦੇ ਕੋਲੋਂ 1-1 ਕਿਲੋ ਹੀਰੋਨ ਜਿਹੜੀ ਬਰਾਮਦ ਹੋਈ ਹੈ ਤੇ ਇੱਕ ਐਕਟ ਵਾਈ ਇਹਨਾਂ ਤੋਂ ਫੜਿਆ ਗਿਆ ਤੇ ਉਹਦੇ ਮੁਤਲਕ ਵੀ ਅਸੀਂ ਪਰਚਰ 272 ਨੰਬਰ ਐਫ ਆਰ ਦਰਜ ਕਰਕੇ ਤਫतीश ਕਰ ਰਹੀ ਹੈ ਤੇ ਹੁਣ ਸਾਡੇ ਕੋਲ 6 ਦਿਨ ਦੇ ਰਿਮਾਂਡ ਦੇ ਉੱਤੇ ਇਹਨਾਂ ਦੇ ਹੋਰ ਵੀ ਕੇਸ ਹੈਗੇ ਜੀ ਇਹਨਾਂ ਤੇ ਪਹਿਲਾਂ ਵੀ ਹੈਗੇ ਹਾਂਜੀ ਇਹ ਮਾੜੇ ਕਰਤਾਰ ਦੇ ਹੀ ਆ ਬੰਦੇ ਤੇ ਚੱਲ ਰਹੀ ਹੈ ਇਹਨਾਂ ਦੀ ਹੁਣ ਸਾਡੀ ਤਫतीश ਚੱਲ ਰਹੀ ਹੈ